ਦੇਖੋ, ਬਾਬਾ ਥਾਨ ਸਿੰਘ ਚੌਂਕ ਤੇ ਘਾਟੀ ਮਹੱਲਾ ਚੌਂਕ, ਇੱਥੇ 14 ਲੱਖ ਦੀ ਲਾਗਤ ਨਾਲ ਦੋ ਲਾਈਟਾਂ ਲੱਗਣ ਜਾ ਰਹੀਆਂ ਨੇ। ਇਹ ਲੋਕਾਂ ਦੀ ਬਹੁਤ ਦੇਰ ਦੀ ਮੰਗ ਸੀ, ਕਿਉਂਕਿ ਇਹ ਗੁਰਦੁਆਰਾ ਸਾਹਿਬ ਨੂੰ ਵੀ, ਗਊਸ਼ਾਲਾ ਨੂੰ ਵੀ ਬਹੁਤ ਲੋਕ ਸਵੇਰੇ ਉੱਠ ਕੇ ਜਾਂਦੇ ਆ। ਇੱਥੇ ਹਨੇਰਾ ਬਹੁਤ ਸੀ ਇਹ ਚੌਂਕ ਦੇ ਵਿੱਚ ਤੇ ਘਾਟੀ ਮਹੱਲੇ ਚੌਂਕ 'ਚ। ਇਹ ਲੋਕਾਂ ਨੂੰ ਜਦੋਂ ਦੋਨੇ ਲਾਈਟਾਂ ਲੱਗ ਜੂਗੀਆਂ, ਪੂਰੀ ਰੋਸ਼ਨੀ ਹੋ ਜੂਗੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਜੋ ਪੰਜਾਬ ਦੇ ਲੋਕਾਂ ਦੇ 3.5 ਕਰੋੜ ਲੋਕਾਂ ਦੇ ਪ੍ਰਤੀ ਕਰਨ ਦਾ ਕੰਮ ਆ, ਉਹਦਾ ਚਾਨਣ ਹੋਰ ਦਿਖੂਗਾ।
ਸਾਡੇ ਐਮਐਲਏ ਸਾਹਿਬ ਸੈਂਟਰ ਹਲਕੇ ਤੋਂ ਅਸ਼ੋਕ ਪਰਾਸ਼ਰ ਪੱਪੀ ਜੀ, ਜਿਹੜੇ ਲਾਈਟਾਂ ਦਾ ਅੱਜ ਉਦਘਾਟਨ ਕਰਨ ਜਾ ਰਹੇ ਨੇ। ਬਹੁਤ ਦੇਰ ਤੋਂ ਲੋਕਾਂ ਦੀ ਡਿਮਾਂਡ ਸੀ, ਕਿਉਂਕਿ ਮੇਨ ਚੌਂਕ ਹੈ ਬਾਬਾ ਥਾਨ ਸਿੰਘ ਚੌਂਕ। ਅੱਜ ਅਸੀਂ ਇਹਨਾਂ ਦਾ ਤਹਿ ਦਿਲੋਂ ਸਾਰੇ ਜਿੰਨੇ ਵੀ ਸਾਡੇ ਭੋਲਾ ਜੀ, ਜਿੰਨੇ ਵੀ ਸਾਡਾ ਵੱਡਾ ਵੀਰ ਰਾਜਾ ਬੈਂਡ ਵਾਲੇ ਮੰਨਾ ਜੀ, ਹੋਰ ਜਿੰਨੇ ਵੀ ਮੇਰੀ ਸਾਰੇ ਰਾਜੂ ਜੀ, ਜਿੰਨੇ ਵੀ ਸਾਰੀ ਟੀਮ ਖੜੀ ਹੈ, ਅਭਿਸ਼ੇਕ ਜੀ, ਜਿੰਨੇ ਵੀ ਭਰਾ ਖੜੇ, ਸਾਰੇ ਪੱਪੀ ਭਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਸ਼ੰਕਰ।
ਮੈਂ ਇਹ ਕਹਿ ਰਿਹਾ ਵੀ ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਸਾਡੀ ਡਿਮਾਂਡ ਦੇ ਉੱਤੇ ਇੱਥੇ ਇੱਕ ਵੱਡੀ ਸਟਰੀਟ ਲਾਈਟ ਲਵਾਉਣ ਦਾ ਪ੍ਰੋਗਰਾਮ ਬਣਾਇਆ। ਇੱਕ ਇੱਥੇ ਲੱਗਣੀ ਹੈ, ਇੱਕ ਉਹ ਘਾਟੀ ਚੌਂਕ 'ਚ ਲੱਗਣੀ ਹੈ। ਇੱਥੇ ਰਾਤ ਨੂੰ ਵਾਰਦਾਤਾਂ ਬਹੁਤ ਹੁੰਦੀਆਂ ਸੀ, ਇਹਦੇ ਕਰਕੇ ਇੱਥੇ ਇੱਕ ਲਾਈਟ ਲੱਗਣੀ ਹੈ। ਉਸ ਤੋਂ ਬਾਅਦ ਇਹ ਫੁਹਾਰਾ ਵੀ ਚਾਲੂ ਹੋਏਗਾ। ਬਹੁਤ ਵਧੀਆ ਵਿਕਾਸ ਹੋ ਰਿਹਾ ਜੀ। ਪਰਾਸ਼ਰ ਸਾਹਿਬ ਬਹੁਤ ਵਧੀਆ ਵਿਕਾਸ ਕਰ ਰਹੇ ਹੈ। ਨਾਲੇ ਵਾਲਾ ਵੀ ਵਿਕਾਸ ਹੋ ਰਿਹਾ, ਹੋਰ ਸ਼ਹਿਰ 'ਚ ਬਹੁਤ ਬਹੁਤ ਕੰਮ ਹੋ ਰਹੇ ਆ। ਸਾਰੇ ਕੰਮ ਠੀਕ ਹੋ ਰਹੇ ਜੀ ਏਰੀਏ 'ਚ ਜੀ।
ਪਬਲਿਕ ਦਾ
ਸਾਰੇ ਲੋਕਾਂ ਦਾ ਫਾਇਦਾ ਹੋਏਗਾ ਜੀ। ਕੋਈ ਇੱਥੇ ਰਾਤ ਨੂੰ ਵਾਰਦਾਤ ਨਹੀਂ ਹੋਏਗੀ, ਲੋਕਾਂ ਨੂੰ ਸਹੂਲਤ ਰਹੇਗੀ ਬੜੀ ਜੀ। ਕਈ ਸਾਲ ਤੋਂ ਜੀ। ਜੀ।
ਬਸ ਇਹੀ ਕਹਿਣਾ ਚਾਹਾਂਗੇ ਜੀ, ਬਹੁਤ ਵਧੀਆ ਕੰਮ ਹੋ ਰਹੇ ਨੇ। ਜਦੋਂ ਦੇ ਐਮਐਲਏ ਪਰਾਸ਼ਰ ਸਾਹਿਬ ਬਣ ਕੇ ਆਏ ਨੇ ਪਿਛਲੇ 3 ਸਾਲਾਂ ਦੇ, ਅਸੀਂ ਤਾਂ ਸਾਲ ਦੇ ਜੁੜੇ ਆ, ਅਸੀਂ ਤਾਂ ਇਹੀ ਦੇਖ ਰਹੇ ਹਾਂ ਵੀ ਇਹ ਕੰਮ ਹੀ ਕਰੀ ਜਾ ਰਹੇ ਨੇ। ਘਰ ਬੈਠੇ ਨਹੀਂ, ਦਫ਼ਤਰ ਬੈਠੇ ਹੁੰਦੇ ਨੇ ਜਾਂ ਕੋਈ ਨਾ ਕੋਈ ਪਬਲਿਕ ਦੇ ਵਿੱਚ ਹੁੰਦੇ ਨੇ ਜਾਂ ਦਫ਼ਤਰ, ਕੰਮ ਹੀ ਕਰ ਰਹੇ ਨੇ, ਮਤਲਬ ਬੈਠ ਨਹੀਂ ਰਹੇ। ਹੁਣ ਅੱਜ ਵੀ ਦੇਖੋ ਆ 14 ਲੱਖ ਦੀ ਲਾਗਤ ਨਾਲ ਉਦਘਾਟਨ ਹੋ ਰਿਹਾ ਦੋ ਲਾਈਟਾਂ ਦਾ, ਜਿਹੜਾ ਕਿ ਪਬਲਿਕ ਨੂੰ ਫਾਇਦਾ ਹੋਏਗਾ, ਉਹ ਕਰਨ ਅੱਜ ਉਦਘਾਟਨ ਕਰਨ ਪਹੁੰਚੇ ਨੇ। ਦਫ਼ਤਰ ਤੋਂ ਕੰਮ, ਕੰਮਾਂ ਤੋਂ ਹੈ। ਇਹੋ ਜਿਹੇ ਐਮਐਲਏ ਅੱਜ ਤੱਕ ਅਸੀਂ ਤਾਂ ਦੇਖਿਆ ਨਹੀਂ। ਪਿਛਲੇ 50 ਸਾਲ ਦੀ ਉਮਰ ਹੈ ਵੀ ਨਾ ਕੋਈ ਆਇਆ, ਜਿੰਨੀ ਸੇਵਾ ਇਹ ਕਰ ਰਹੇ ਨੇ। ਮੈਂ ਤਾਂ ਇਹਨਾਂ ਨੂੰ ਐਮਐਲਏ ਕਹਿੰਦਾ ਨਹੀਂ, ਮੈਂ ਤਾਂ ਸੇਵਾਦਾਰ ਕਹਾਂਗਾ ਜੀ, ਵੀ ਬਹੁਤ ਵਧੀਆ ਇਸ ਇਲਾਕਾ ਸੈਂਟਰਲ ਨੂੰ ਸੇਵਾਦਾਰ ਮਿਲੇ ਨੇ।